ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty-four। ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਇਸ ਪ੍ਰੋਗਰਾਮ ਵਿੱਚ ਅਸੀਂ ਕਿਸੇ ਖਾਸ ਕਿਤਾਬ ਬਾਰੇ ਗੱਲ ਕਰਦੇ ਹਾਂ ਤੇ ਅੱਜ ਜਿਸ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਸੁਨੀਲ ਗੁਪਤਾ ਤੇ ਸੁਨੇਤਰਾ ਚੌਧਰੀ ਦੀ ਲਿਖੀ ਹੋਈ ਪੁਸਤਕ ਬਲੈਕ ਵਾਰੰਟ। ਇਸ ਪੁਸਤਕ ਨੂੰ ਪੰਜਾਬੀ ਪਾਠਕਾਂ ਲਈ ਪੰਜਾਬੀ ਵਿੱਚ ਅਨੁਵਾਦ ਕੀਤਾ ਹੈ ਗੁਰਪ੍ਰੀਤ ਸਿੰਘ ਕਾਸ਼ਿਫ ਹੋਰਾਂ ਨੇ ਤੇ ਵਾਈਟ ਕ੍ਰੋ ਨੇ ਇਸ ਨੂੰ ਪੰਜਾਬੀ ਵਿੱਚ ਛਾਪਿਆ ਹੈ। ਇਹ ਪੁਸਤਕ ਹਿੰਦੁਸਤਾਨ ਦੀਆਂ ਲਗਭਗ ਸਾਰੀਆਂ ਭਾਸ਼ਾਵਾਂ ਵਿੱਚ ਅਨੁਵਾਦ ਹੋ ਚੁੱਕੀ ਹੈ ਤੇ ਇਸ ਤੋਂ ਵੀ ਵੱਧ ਕੇ ਇਸ ਪੁਸਤਕ ਉੱਪਰ Netflix ਦੁਆਰਾ ਇੱਕ ਵੈਬ ਸੀਰੀਜ਼ ਵੀ ਤਿਆਰ ਕੀਤੀ ਗਈ ਹੈ। ਬਲੈਕ ਵਰੰਟ Netflix ਪਰ ਪਈ ਬਲੈਕ ਵਰੰਟ ਸੀਰੀਜ਼ ਨੇ ਇਸ ਪੁਸਤਕ ਦੀ ਮੰਗ ਨੂੰ ਵੱਡੇ ਪੱਧਰ ਤੱਕ ਉਭਾਰ ਦਿੱਤਾ ਹੈ। ਅਕਸਰ ਦੇਖਣ ਵਿੱਚ ਆਇਆ ਹੈ ਕਿ ਲੋਕਾਂ ਦੀ ਵੱਡੇ ਪੱਧਰ ਤੇ ਇਸ ਗੱਲ ਵਿੱਚ ਰੁਚੀ ਰਹਿੰਦੀ ਹੈ ਕਿ ਆਖਰ ਅਸਮਾਨ ਨੂੰ ਛੂੰਹਦਿਆਂ ਜੇਲ੍ਹਾਂ ਦੀਆਂ ਦੀਵਾਰਾਂ ਵਿੱਚ ਕੈਦ ਲੋਕ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਂਦੇ ਨੇ। ਜੇਲ੍ਹਾਂ ਬਾਰੇ ਹੁਣ ਤੱਕ ਵੱਖ-ਵੱਖ ਦ੍ਰਿਸ਼ਟੀਕੋਣਾਂ ਤੋਂ ਅਨੇਕਾਂ ਕਿਤਾਬਾਂ ਲਿਖੀਆਂ ਗਈਆਂ ਤੇ ਜਿਨ੍ਹਾਂ ਨੂੰ ਵੱਖ-ਵੱਖ ਪੱਧਰ ਤੇ ਹੁੰਗਾਰਾ ਮਿਲਦਾ ਰਿਹਾ ਹੈ, ਪਰੰਤੂ ਇਹ ਕਿਤਾਬ ਇੱਕ ਜੇਲਰ ਦੁਆਰਾ ਲਿਖੀ ਹੋਈ ਬੇਬਾਕ ਕਿਤਾਬ ਹੋਣ ਕਰਕੇ ਇਸ ਦੀ ਚਰਚਾ ਵਧੇਰੇ ਹੁੰਦੀ ਹੈ। ਇਸ ਤੋਂ ਵੀ ਵੱਖਰੀ ਗੱਲ ਇਹ ਹੈ ਕਿ ਤਿਹਾੜ ਜੇਲ੍ਹ ਹਿੰਦੁਸਤਾਨ ਦੀਆਂ ਪ੍ਰਮੁੱਖ ਜੇਲ੍ਹਾਂ ਚੋਂ ਇੱਕ, ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਸਥਿਤ ਹੋਣ ਕਰਕੇ ਇਸ ਜੇਲ੍ਹ ਵਿੱਚ ਵੱਡੇ ਫੈਸਲੇ ਹੋਏ, ਵੱਡੇ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਤੇ ਦੁਨੀਆ ਭਰ ਵਿੱਚ ਇਹ ਗੱਲ ਦੇਖੀ ਗਈ ਕਿ ਲੋਕ ਕਤਲ ਨਾਲ ਸੰਬੰਧਿਤ ਘਟਨਾਵਾਂ ਨੂੰ ਬਹੁਤ ਹੀ ਰੋਮਾਂਚਕ ਦ੍ਰਿਸ਼ਟੀ ਤੋਂ ਸਮਝਦੇ, ਪੜ੍ਹਦੇ ਤੇ ਦੇਖਦੇ ਹਨ। ਬਹੁਤ ਹੀ ਪ੍ਰਮੁੱਖ ਘਟਨਾਵਾਂ ਜਿਵੇਂ ਕਿ ਚਾਰਲਸ ਸੋਭਰਾਜ ਦਾ ਜੇਲ੍ਹ ਚੋਂ ਭੱਜਣਾ, ਨਿਰਭਇਆ ਕਾਂਡ ਦੇ ਬਲਾਤਕਾਰੀ ਤੇ ਕਾਤਲ ਰਾਮ ਸਿੰਘ ਦਾ ਜੇਲ੍ਹ ਵਿੱਚ ਖੁਦਕੁਸ਼ੀ ਕਰਨਾ, ਰੰਗਾ ਬਿੱਲਾ ਦੀ ਫਾਂਸੀ ਜਿਨ੍ਹਾਂ ਨੇ ਦੋ ਮਾਸੂਮ ਭੈਣ ਭਰਾਵਾਂ ਦੀ ਜਾਨ ਲੈ ਲਈ ਸੀ, ਅਫਜ਼ਲ ਗੁਰੂ ਤੇ ਮਕਬੂਲ ਕਾ ਵੱਟ ਦੀ ਫਾਂਸੀ ਦਾ ਵਰਤਾਂਤ, ਇਸ ਦੇ ਨਾਲ ਹੀ ਇੰਦਰਾ ਗਾਂਧੀ ਦੇ ਕਤਲ ਵਿੱਚ ਸ਼ਾਮਲ ਸਤਵੰਤ ਸਿੰਘ ਤੇ ਕਹਿਰ ਸਿੰਘ ਦੀ ਫਾਂਸੀ ਦਾ ਵਰਤਾਂਤ ਅੱਜ ਵੀ ਉਨੀ ਹੀ ਦਿਲਚਸਪੀ ਨਾਲ ਪੜ੍ਹਿਆ ਜਾ ਰਿਹਾ ਹੈ। ਲੇਖਕ ਸੁਨੀਲ ਗੁਪਤਾ ਦੁਆਰਾ ਪੇਸ਼ ਕੀਤੀ ਗਈ ਕਹਾਣੀ ਵਿੱਚ ਕਈ ਦਿਲਚਸਪ ਸਿਆਸੀ ਘਟਨਾਵਾਂ ਵੀ ਸ਼ਾਮਲ ਹਨ। ਜਦੋਂ ਕਿ ਅਸੀਂ ਜਾਣਦੇ ਹਾਂ ਕਿ ਦਿੱਲੀ ਵਿੱਚ ਹੋਏ ਸਿੱਖ ਵਿਰੋਧੀ ਦੰਗਿਆਂ ਵਿੱਚ ਹਜ਼ਾਰਾਂ ਲੋਕ ਮਾਰੇ ਗਏ ਸਨ, ਅਸੀਂ ਇੰਦਰਾ ਗਾਂਧੀ ਦੀ ਹੱਤਿਆ ਕਰਨ ਵਾਲੇ ਅਸਲ ਲੋਕਾਂ ਬਾਰੇ ਬਹੁਤ ਘੱਟ ਜਾਣਦੇ ਹਾਂ। ਜਦੋਂ ਦੇਸ਼ ਭਰ ਵਿੱਚ ਸਿੱਖ ਕੌਮ ਉੱਤੇ ਜਾਨਲੇਵਾ ਹਮਲੇ ਜਾਰੀ ਸਨ ਅਤੇ ਦਿੱਲੀ ਉਹਨਾਂ ਤੋਂ ਛੁਟਕਾਰਾ ਪਾਉਣ ਲਈ ਸੰਘਰਸ਼ ਕਰ ਰਹੀ ਸੀ, ਉਸ ਸਮੇਂ ਸਾਰੇ ਸਿੱਖ ਅਫਸਰਾਂ ਨੂੰ ਤਿਹਾੜ ਦੀ ਸਮੁੱਚੀ ਟਾਸਕ ਫੋਰਸ ਵਿੱਚੋਂ ਹਟਾ ਦਿੱਤਾ ਗਿਆ ਸੀ, ਜੋ ਇਹ ਦਰਸਾਉਣ ਲਈ ਕਾਫੀ ਸੀ ਕਿ ਉਸ ਸਮੇਂ ਸਿੱਖ ਕੌਮ ਵਿੱਚ ਕਿੰਨਾ ਭਰੋਸਾ ਦੇਸ਼ ਦੇ ਹਾਕਮਾਂ ਨੂੰ ਸੀ। ਕਿਰਨ ਬੇਦੀ ਨੇ ਇਸ ਪੁਸਤਕ ਦੇ ਲੇਖਕ ਤੇ ਪੁਸਤਕ ਬਾਰੇ ਟਿੱਪਣੀ ਕਰਦਿਆਂ ਲਿਖਿਆ ਹੈ ਕਿ ਬਲੈਕ ਵਾਰੰਟ ਇੱਕ ਅਜਿਹੀ ਦੁਨੀਆ ਨੂੰ ਉਜਾਗਰ ਕਰਦੀ ਹੈ ਜੋ ਬੰਦ ਹੈ ਅਤੇ ਜਿਸ ਨੂੰ ਕਿਸੇ ਅਜਿਹੇ ਵਿਅਕਤੀ ਦੇ ਅਜਿਹੇ ਸਪਸ਼ਟ ਵਰਣਨ ਤੋਂ ਬਿਨਾਂ ਦੇਖਣਾ ਸੰਭਵ ਨਹੀਂ ਸੀ ਜਿਸ ਨੇ ਇਸ ਦਾ ਅਨੁਭਵ ਕੀਤਾ ਹੋਵੇ। ਜਦੋਂ ਉਹਨਾਂ ਕਿਹਾ, ਮੈਂ ਸਾਲ ਉੱਨੀ ਸੌ ਤਰਾਨਵੇਂ ਤੋਂ ਪਚਾਨਵੇਂ ਦੌਰਾਨ ਤਿਹਾੜ ਜੇਲ੍ਹ ਦੇ ਇੰਸਪੈਕਟਰ ਜਨਰਲ ਵਜੋਂ ਸੇਵਾ ਨਿਭਾ ਰਹੀ ਸੀ, ਤਾਂ ਸੁਨੀਲ ਗੁਪਤਾ ਟੀਮ ਦਾ ਸਭ ਤੋਂ ਵੱਧ ਡਿਊਟੀ ਵਾਲਾ ਮੈਂਬਰ ਸੀ। ਸੁਨੇਤਰਾ ਚੌਧਰੀ ਨਾਲ ਮਿਲ ਕੇ ਉਸਨੇ ਬਹੁਤ ਵਧੀਆ ਢੰਗ ਨਾਲ ਸਾਰੀਆਂ ਗੱਲਾਂ ਦੁਨੀਆ ਦੇ ਸਾਹਮਣੇ ਰੱਖ ਦਿੱਤੀਆਂ ਹਨ।
ਓਪਨ ਮੈਗਜ਼ੀਨ ਨੇ ਇਸ ਪੁਸਤਕ ਬਾਰੇ ਲਿਖਿਆ ਹੈ, ਇਹ ਕਿਤਾਬ ਗੰਦਗੀ ਅਤੇ ਹਿੰਸਾ ਦੇ ਬਹੁਤ ਹੀ ਕੋਝੇ ਵਰਣਨ ਕਾਰਨ ਦਿਲ ਦੇ ਕਮਜ਼ੋਰ ਪਾਠਕਾਂ ਲਈ ਨਹੀਂ ਹੈ, ਪਰ ਇਹ ਇੱਕ ਹਨੇਰੇ ਖੇਤਰ ਦੇ ਬਹੁਤ ਜ਼ਿਆਦਾ ਰੋਸ਼ਨੀ ਪਾਉਂਦੀ ਹੈ। ਇਹ ਤੁਹਾਡੀ ਜ਼ਮੀਰ ਨੂੰ ਹਿਲਾਵੇਗੀ ਅਤੇ ਤੁਹਾਨੂੰ ਨਿਆਇਕ ਹਿਰਾਸਤ ਵਿੱਚ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਦੇ ਵਿਚਕਾਰ ਮੌਜੂਦ ਚੁੱਪ ਦੀ ਸਾਜ਼ਿਸ਼ ਬਾਰੇ ਸੋਚਣ ਲਈ ਮਜਬੂਰ ਕਰੇਗੀ। ਅੰਤਰਰਾਸ਼ਟਰੀ ਪ੍ਰਸਿੱਧੀ ਵਾਲੇ ਚਿੰਤਕ ਐਡਰੀਅਨ ਲੇਵੀ ਨੇ ਇਸ ਪੁਸਤਕ ਬਾਰੇ ਕਿਹਾ ਹੈ ਕਿ ਸੁਨੀਲ ਗੁਪਤਾ ਭਾਵਨਾਵਾਂ ਨੂੰ ਸਮਝਣ ਵਾਲਾ ਜੇਲਰ ਸੀ। ਤਿਹਾੜ ਜੇਲ੍ਹ ਵਿੱਚ ਉਸ ਵਰਗੇ ਬਹੁਤ ਘੱਟ ਲੋਕ ਸਨ। ਉਹ ਦੋਗਲੇ ਕਿਰਦਾਰਾਂ, ਕਾਤਲਾਂ ਅਤੇ ਮਨੋਰੋਗੀਆਂ, ਪਹਾੜੀ ਦੇ ਕਾਤਲਾਂ, ਅੱਤਵਾਦੀਆਂ ਅਤੇ ਇੱਥੋਂ ਤੱਕ ਕਿ ਨਿਰਦੋਸ਼ ਲੋਕਾਂ ਨੂੰ ਵੀ ਫਾਂਸੀ ਦੇ ਤਖਤੇ ਤੱਕ ਲੈ ਕੇ ਗਿਆ। ਬਲੈਕ ਵਰੰਟ ਉਸਦੇ ਕੋੜੇ ਤਜਰਬਿਆਂ ਅਤੇ ਅਪਰਾਧਾਂ ਅਤੇ ਤਿੰਨ ਦਹਾਕਿਆਂ ਦੇ ਉੱਚ ਪੱਧਰਾਂ ਦੇ ਦੁਰਵਿਹਾਰ ਦੀਆਂ ਯਾਦਾਂ ਦਾ ਇੱਕ ਵਿਵਾਦਗ੍ਰਸਤ ਸੰਗ੍ਰਹਿ ਹੈ। ਇਹ ਇੱਕ ਗਲਤ ਪ੍ਰਣਾਲੀ ਦੀ ਕੋੜੀ ਆਲੋਚਨਾ ਹੈ। ਜਸਟਿਸ ਕ੍ਰਿਸ਼ਨਾ ਅਈਅਰ ਨੇ ਜੇਲ੍ਹ ਬਾਰੇ ਬੜੀ ਅਹਿਮ ਟਿੱਪਣੀ ਕੀਤੀ ਹੈ। ਕੈਦੀ ਆਮ ਤੌਰ ਤੇ ਦੋਹਰੇ ਅਪਾਹਜ ਹੁੰਦੇ ਹਨ। ਸਭ ਤੋਂ ਪਹਿਲਾਂ ਜ਼ਿਆਦਾਤਰ ਕੈਦੀ ਸਮਾਜ ਦੇ ਕਮਜ਼ੋਰ ਤਬਕਿਆਂ ਤੋਂ ਆਉਂਦੇ ਹਨ, ਜਿਨ੍ਹਾਂ ਦਾ ਗਰੀਬੀ, ਸਿੱਖਿਆ ਅਤੇ ਸਮਾਜਿਕ ਦਰਜਾ ਬਹੁਤ ਘੱਟ ਹੁੰਦਾ ਹੈ। ਦੂਸਰਾ, ਜੇਲ੍ਹ ਇੱਕ ਚਾਰ ਦੀਵਾਰੀ ਵਾਲਾ ਸੰਸਾਰ ਹੈ, ਜਿਸ ਵਿੱਚ ਆਮ ਮਨੁੱਖੀ ਸੰਸਾਰ ਨਾਲ ਬਹੁਤ ਘੱਟ ਸੰਚਾਰ ਅਤੇ ਸੰਪਰਕ ਹੁੰਦਾ ਹੈ, ਜਿਸ ਦੇ ਨਤੀਜੇ ਵਜੋਂ ਘੋਸ਼ਿਤ ਕੈਦੀ ਅਦਿੱਖ ਹੁੰਦੇ ਹਨ, ਉਹਨਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ ਅਤੇ ਉਹਨਾਂ ਨਾਲ ਹੋ ਰਹੀ ਬੇਇਨਸਾਫੀ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਇਹ ਕਿਤਾਬ ਪੜ੍ਹਨ ਵਿੱਚ ਆਕਰਸ਼ਕ ਹੈ, ਪਰ ਜੇਕਰ ਤੁਹਾਡੇ ਕੋਲ ਸਮਾਂ ਹੈ ਤਾਂ ਜੇਲ੍ਹ ਦੇ ਅੰਦਰੋਂ ਕੰਮ ਕਰਦਾ ਹੈ ਅਤੇ ਹਾਂ, ਫਾਂਸੀ ਬਾਰੇ ਜਾਣਕਾਰੀ ਦੀ ਥੋੜੀ ਜਗਿਆਸਾ ਹੈ ਤਾਂ ਇਹ ਕਿਤਾਬ ਪੜ੍ਹਨ ਲਈ ਸਮਾਂ ਕੱਢੋ। ਅੱਜ ਇਸ ਕਿਤਾਬ ਬਾਰੇ ਗੱਲਬਾਤ ਕਰਨ ਲਈ ਵਿਦਵਾਨ ਡਾਕਟਰ ਤੇਜਿੰਦਰ ਵਿਲੀ ਜੀ ਹਾਜ਼ਰ ਹਨ। ਪਹਿਲਾਂ ਤਾਂ ਜੀ ਆਇਆਂ ਨੂੰ ਆਖਦੇ ਹਾਂ ਸਰ ਤੁਹਾਨੂੰ।
ਧੰਨਵਾਦ ਜੀ।
ਉਹਨਾਂ ਨੂੰ ਸਵਾਲ ਕਰਦੇ ਹਾਂ ਸਰ, ਇਸ ਕਿਤਾਬ ਦੀ ਇੰਨੀ ਚਰਚਾ ਕਿਉਂ ਹੋਈ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਗੱਲ ਬਿਲਕੁਲ ਦਰੁਸਤ ਹੈ ਕਿ ਜਿੰਨੀ ਚਰਚਾ ਬਲੈਕ ਵਰੰਟ ਦੀ ਹੋਈ ਹੈ, ਇੰਨੀ ਚਰਚਾ ਕਿਸੇ ਹੋਰ ਕਿਤਾਬ ਦੀ ਇੰਨੀ ਛੇਤੀ ਨਹੀਂ ਹੁੰਦੀ।
ਜੀ, ਜੀ।
ਮੈਨੂੰ ਲੱਗਦਾ ਹੋਰ ਕਾਰਨਾਂ ਨਾਲੋਂ ਜਿਹੜਾ ਮੇਜਰ ਕਾਰਨ ਇਹ ਹੈ ਕਿ ਇਸ ਕਿਤਾਬ ਤੇ ਬਲੈਕ ਵਰੰਟ ਨਾਂ ਦੀ ਹੀ ਇੱਕ ਜਿਹੜੀ ਵੈਬ ਸੀਰੀਜ਼ ਹੈ, ਉਹ Netflix ਨੇ ਬਣਾ ਦਿੱਤੀ।
ਹੂੰ ਜੀ।
Netflix ਦੀ ਜਿਹੜੀ ਸੀਰੀਜ਼ ਹੈ, ਉਹ ਵੱਡੇ ਪੱਧਰ ਤੇ ਲੋਕਾਂ ਨੇ ਦੇਖੀ।
ਹੂੰ
ਹੁਣ ਕਈ ਲੋਕ ਉਸ ਸੀਰੀਜ਼ ਦਾ, ਮੈਂ ਵੀ ਉਸ ਸੀਰੀਜ਼ ਨੂੰ ਦੇਖਿਆ।
ਜੀ।
ਜਦੋਂ ਮੈਂ ਉਹਨੂੰ ਦੇਖਦਾ ਤਾਂ ਉਹਦੇ 'ਚ ਮੈਂ ਇੱਕ ਸੀਨ ਦੇਖਦਾ ਕਿ ਇੱਕ ਕੋਈ ਰਾਜਸੀ ਲੀਡਰ ਆਉਂਦਾ ਹੈ, ਉਹ ਚਾਰਲਸ ਸੋਭਰਾਜ ਨੂੰ ਮਿਲਦਾ ਹੈ, ਪਰ ਉੱਥੋਂ ਪਤਾ ਨਹੀਂ ਲੱਗਦਾ ਕਿ ਉਹ ਰਾਜਸੀ ਲੀਡਰ ਕੌਣ ਹੈ।
ਹੂੰ ਜੀ, ਜੀ।
ਜਾਂ ਇਦਾਂ ਦੇ ਹੋਰ ਬਹੁਤ ਸਾਰੇ ਵੇਰਵੇ ਨੇ ਜਿਹੜੇ ਤੁਹਾਨੂੰ ਇਦਾਂ ਮਜਬੂਰ ਕਰਦੇ ਨੇ ਕਿ ਤੁਸੀਂ ਕਿਤਾਬ ਵੱਲ ਜਾਓ, ਜੇ ਪੂਰੀ ਜਾਣਕਾਰੀ ਲੈਣੀ ਹੈ ਤੇ ਕਿਤਾਬ ਵੱਲ ਜਾਓ।
ਹੂੰ ਜੀ। ਕਿਤਾਬ ਵੱਲ ਜਾਓ ਜੀ।
ਸੋ ਉਸ ਕਰਕੇ ਮੈਨੂੰ ਲੱਗਦਾ ਕਿ ਇੱਕ ਤਾਂ ਗੱਲ ਇਹ ਹੈ, ਦੂਸਰੀ ਗੱਲ ਇਹ ਹੈ ਕਿ ਅੱਧ ਅਸਮਾਨ ਨੂੰ ਛੂੰਹਦੀਆਂ ਜਿਹੜੀਆਂ ਜੇਲ੍ਹਾਂ ਦੀਆਂ ਦੀਵਾਰਾਂ ਨੇ, ਉਹਨਾਂ ਦੀਵਾਰਾਂ ਦੇ ਪਿੱਛੇ ਜਿਹੜੇ ਲੋਕ ਕੈਦ ਨੇ, ਉਹਨਾਂ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਹੈ, ਉਹ ਜੇ ਕਾਤਲ ਨੇ, ਲੁਟੇਰੇ ਨੇ, ਡਾਕੂ ਨੇ, ਬਦਮਾਸ਼ ਨੇ ਜਾਂ ਸਧਾਰਨ ਲੋਕ ਨੇ, ਉਹਨਾਂ ਬਾਰੇ ਵੀ ਕੁਝ ਲੋਕਾਂ ਨੂੰ ਜਾਣਨ ਦੀ ਰੁਚੀ ਹੁੰਦੀ ਆ।
ਹੂੰ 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 ਜੀ ਜੀ ਬਿਲਕੁਲ।
ਮੈਨੂੰ ਯਾਦ ਹੈ ਉੱਨੀ ਸੌ ਬਿਆਸੀ ਦੇ ਵਿੱਚ ਰੰਗੇ ਬਿੱਲੇ ਨੂੰ ਫਾਂਸੀ ਲੱਗੀ ਸੀ।
ਹੂੰ
ਜਦੋਂ ਰੰਗੇ ਬਿੱਲੇ ਨੂੰ ਫਾਂਸੀ ਲੱਗੀ ਸੀ ਤੇ ਉਸ ਫਾਂਸੀ ਦੇ ਜਿਹੜੇ ਨਿੱਕੇ ਨਿੱਕੇ ਪੈਂਫਲੇਟ ਜਿਹੇ ਆ ਨਾ, ਉਹ ਬੱਸਾਂ 'ਚ ਦੋ ਦੋ ਰੁਪਈਏ ਦੇ ਵਿਕੇ ਸੀ।
ਹੂੰ ਜੀ
ਇਹ ਇੱਧਰ ਨੂੰ ਕੀਤਾ ਰੰਗਾ, ਇੱਧਰ ਨੂੰ ਕੀਤਾ ਬਿੱਲਾ, ਰੰਗਾ ਬਿੱਲਾ, ਠੀਕ ਹੈ।
ਹੂੰ ਜੀ।
ਸੋ ਰੰਗੇ ਬਿੱਲੇ ਨੇ ਕਿਉਂ ਇਹ ਗੁਨਾਹ ਕੀਤਾ, ਰੰਗੇ ਬਿੱਲੇ ਨੂੰ ਦੀ ਬੈਕਗ੍ਰਾਉਂਡ ਕੀ ਹੈ, ਰੰਗੇ ਬਿੱਲੇ ਇਹਨੂੰ ਫਾਂਸੀ ਕਿਵੇਂ ਲੱਗੀ, ਫਾਂਸੀ ਦਾ ਆਖਰੀ ਸੀਨ ਕੀ ਹੁੰਦਾ, ਇਹ ਸਾਰਾ ਕੁਝ ਜਾਣਨ ਦੀ ਜਿਹੜੇ ਲੋਕ ਰੁਚੀ ਰੱਖਦੇ ਨੇ।
ਹੂੰ ਜੀ।
ਮੈਨੂੰ ਇਸ ਕਿਤਾਬ ਵਿੱਚ ਇਸ ਕਰਕੇ ਮੈਨੂੰ ਵੀ ਥੋੜ੍ਹੀ ਜਿਹੀ ਰੁਚੀ ਸੀ ਕਿਉਂਕਿ ਇਸ ਕਿਤਾਬ ਇਸ ਦੌਰ ਦੇ ਵਿੱਚ ਜਿਨ੍ਹਾਂ ਦੇ ਤੁਸੀਂ ਨਾਂ ਲੈ, ਚਾਰਲਸ ਸੋਭਰਾਜ ਦੀ ਘਟਨਾ ਬੜੀ ਵੱਡੀ ਘਟਨਾ ਹੈ, ਠੀਕ ਹੈ।
ਜੀ। ਹੂੰ ਜੀ। ਹੂੰ
ਸਾਰੇ ਨੂੰ ਕੋਈ ਸਵੀਟਸ ਖਿਲਾ ਕੇ ਸੁੱਤਿਆਂ ਛੱਡ ਕੇ ਤੇ ਜੇਲ੍ਹ ਚੋਂ ਫਰਾਰ ਹੋ ਗਿਆ, ਔਰ ਉਹ ਬੰਦਾ ਇੱਕ ਚੋਂ ਨਹੀਂ ਵੱਖ-ਵੱਖ ਦੇਸ਼ਾਂ ਦੀਆਂ ਜੇਲ੍ਹਾਂ ਚੋਂ ਫਰਾਰ ਹੋਇਆ।
ਜੀ। ਹੂੰ
ਔਰ ਉਹ ਜਦੋਂ ਦੁਬਾਰਾ ਗੋਆ ਤੋਂ ਫੜਿਆ ਜਾਂਦਾ ਹੈ ਤਾਂ ਉਹ ਕਹਿੰਦਾ ਮੇਰਾ ਸ਼ੌਂਕ ਹੈ, ਮੈਂ ਭੱਜਣਾ ਨਹੀਂ ਚਾਹੁੰਦਾ, ਮੈਂ ਆਉਣਾ ਐਸੇ ਜੇਲ੍ਹ 'ਚ ਹੀ ਸੀਗਾ ਦੁਬਾਰਾ, ਵੀ ਮੈਂ ਮੇਰਾ ਇਹ ਸ਼ੌਂਕ ਹੈ, ਮੈਂ ਪ੍ਰੈਕਟਿਸ ਕਰਦਾ ਰਹਿੰਦਾ।
ਜੀ। ਹੂੰ ਹੂੰ ਜੀ। ਹੂੰ ਜੀ।
ਤੇ ਇਸ ਕਿਤਾਬ ਦਾ ਜਿਹੜਾ ਲੇਖਕ ਹੈ, ਉਹ ਲੇਖਕ ਨੂੰ ਨੌਕਰੀ ਵੀ ਸੋਭਰਾਜ ਕਰਕੇ ਮਿਲਦੀ ਹੈ।
ਹੂੰ ਹੂੰ
ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਜਦੋਂ ਇਸ ਕਿਤਾਬ ਦੇ ਵਿੱਚ ਅਸੀਂ ਵੜਦੇ ਹਾਂ ਨਾ ਜੀ, ਤਾਂ ਬਹੁਤ ਰੌਚਕ ਜਾਣਕਾਰੀ ਮਿਲਦੀ ਹੈ ਤੇ ਲੋਕਾਂ ਦੀ ਜਿਹੜੀ ਰੁਚੀ ਆ ਉਹ ਅਜਿਹਾ ਕੁਝ ਜਾਣਨ ਦੀ ਸਦਾ ਹੀ ਬਣੀ ਰਹਿੰਦੀ
ਹੂੰ ਜੀ। ਜੀ। ਸਰ, ਗੱਲ ਕਰ ਰਹੇ ਹਾਂ ਇਸ ਕਿਤਾਬ ਬਾਰੇ ਬਲੈਕ ਵਰੰਟ। ਇਸ ਕਿਤਾਬ ਦੇ ਉੱਪਰ ਜਿਹੜੀ ਵੈਬ ਸੀਰੀਜ਼ Netflix ਨੇ ਬਣਾਈ ਹੈ, ਜਿਸ ਨੂੰ ਦੇਖ ਲੈਣ ਤੋਂ ਬਾਅਦ ਤੇ ਇਸ ਕਿਤਾਬ ਨੂੰ ਪੜ੍ਹ ਲੈਣ ਤੋਂ ਬਾਅਦ ਕਿਵੇਂ ਦਾ ਅੰਤਰ ਸਰ ਤੁਸੀਂ ਦੇਖਦੇ ਹੋ, ਸਾਡੇ ਦਰਸ਼ਕਾਂ ਨੂੰ ਦੱਸੋ।
ਹੈ। ਦੇਖੋ, ਮੈਂ ਤਾਂ ਇਸ ਕਿਤਾਬ ਨੂੰ ਵੀ ਪੜ੍ਹ ਲਿਆ ਔਰ Netflix ਤੇ ਉਹ ਜਿਹੜੀ ਵੈਬ ਸੀਰੀਜ਼ ਆ ਉਹਨੂੰ ਵੀ ਦੇਖ ਲਿਆ।
ਜੀ। ਵੈਬ ਸੀਰੀਜ਼ ਜੀ।
ਜਦੋਂ ਤੁਸੀਂ ਮੈਂ ਪਹਿਲਾਂ ਵੈਬ ਸੀਰੀਜ਼ ਦੇਖਦਾ ਦੇਖੀ ਹੈ, ਮੈਂ ਬਾਅਦ ਚ ਕਿਤਾਬ ਪੜ੍ਹੀ ਹੈ।
ਜੀ। ਹੂੰ
ਮੈਨੂੰ ਕਈ ਗੱਲਾਂ ਤੋਂ ਇਦਾਂ ਲੱਗਾ ਵੀ ਇਹ ਤਾਂ ਬਈ ਮੈਨੂੰ ਕਿਤਾਬ ਸਾਰੀ ਪੜ੍ਹਨੀ ਪੈਣੀ ਹੈ, ਕਿਉਂਕਿ ਮੈਂ ਮੀਡੀਆ ਹਾਊਸ ਨਾਲ ਜੁੜਿਆ ਹੋਇਆ ਹੋਣ ਕਰਕੇ ਮੈਨੂੰ ਇਹ ਪਤਾ ਹੈ ਵੀ ਕਿਸੇ ਕਿਤਾਬ ਵਿਚਲੀ ਘਟਨਾ ਨੂੰ ਲਿਖ ਦੇਣਾ ਕੰਪੈਰੀਟਿਵਲੀ ਸੌਖਾ ਹੁੰਦਾ ਹੈ, ਉਹਦਾ ਫਿਲਮਾਂਕਣ ਕਰਨਾ ਹੋਰ ਵੀ ਔਖਾ ਕਾਰਜ ਹੈ।
ਪੜ੍ਹਨੀ ਪੈਣੀ ਹੈ ਜੀ। ਹੂੰ ਔਖਾ ਹੈ ਜੀ।
ਤੇ ਔਖੇ ਕਾਰਜ ਨੂੰ ਜੇ ਇੰਨੀ ਬਖੂਬੀ ਦੇ ਨਾਲ, Netflix ਵਾਲੀ ਸੀਰੀਜ਼ ਬਹੁਤ ਵਧੀਆ, ਵੀ ਜੇ ਇੰਨੀ ਬਖੂਬੀ ਨਾਲ ਉਹ ਬੰਦਾ ਨਿਭਾ ਗਿਆ ਤਾਂ ਕਿਤਾਬ 'ਚ ਤੇ ਹੋਰ ਵੀ ਗੱਲਾਂ ਖਾਸ ਹੋਣਗੀਆਂ।
ਹੂੰ ਜੀ। ਹੂੰ
ਸੋ ਇਸ ਕਰਕੇ ਮੈਂ ਇਸ ਕਿਤਾਬ ਦੀ ਚੋਣ ਕਰਦਾ ਕਿ ਇਸ ਕਿਤਾਬ ਨੂੰ ਪੜ੍ਹਿਆ ਜਾਏਗਾ ਤੇ ਮੈਂ ਪੜ੍ਹਦਾ।
ਜੀ। ਹੂੰ ਜੀ।
ਹੁਣ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਗੱਲ ਦੱਸੀ ਹੈ ਕਿ ਕਿਤਾਬ ਤਾਂ ਇਹ ਕਹਿੰਦੀ ਹੈ ਵੀ ਇੱਕ ਦਿਨ ਰਾਤ ਨੂੰ ਅਚਾਨਕ ਦੇਸ਼ ਦਾ ਗ੍ਰਹਿ ਮੰਤਰੀ ਗਿਆਨੀ ਜੈਲ ਸਿੰਘ ਜੇਲ੍ਹ 'ਚ ਆ ਜਾਂਦਾ ਹੈ।
ਹੂੰ
ਹੁਣ Netflix ਇਹ ਗੱਲ ਨਹੀਂ ਦੱਸਦੀ ਵੀ ਇਹ ਜਿਹੜਾ ਮੰਤਰੀ ਆਇਆ ਆ ਇਹ ਗਿਆਨੀ ਜੈਲ ਸਿੰਘ ਆ, ਠੀਕ ਹੈ ਨਾ।
ਜੀ। ਹੂੰ ਜੀ।
ਇਹ ਦੇਖੋ ਫਰਕ ਦੇਖੋ ਵੀ ਗਿਆਨੀ ਜੈਲ ਸਿੰਘ ਆ ਕੇ ਬਾਕੀ ਸਾਰੀ ਫਾਰਮੈਲਿਟੀ ਕਰਦਾ ਤੇ ਚਾਰਲਸ ਸੋਭਰਾਜ ਨੂੰ ਮਿਲਣ ਆਇਆ ਉਹ, ਠੀਕ ਹੈ।
ਫਰਕ ਹੈ ਜੀ, ਬਿਲਕੁਲ। ਹੂੰ। ਜੀ। ਹੂੰ।
ਇਹ ਇੰਨਾ ਕੁ ਨਿੱਕਾ ਜਿਹਾ ਕਮੈਂਟ ਹੀ ਕਿੰਨੇ ਵੱਡੇ ਮਾਇਨੇ ਸਿਰਜਦਾ ਹੈ ਵੀ ਇੱਕ ਬੰਨੇ ਦੇਸ਼ ਦੀ ਵੱਡੀ ਜੇਲ੍ਹ ਹੈ, ਜੇਲ੍ਹ ਦੇ ਵਿੱਚ ਕੈਦੀ ਨੇ ਤੇ ਉਹਨਾਂ ਕੈਦੀਆਂ ਵਿੱਚੋਂ ਇੱਕ ਨੂੰ ਬਹਾਨੇ ਨਾਲ ਕਿਵੇਂ ਗ੍ਰਹਿ ਮੰਤਰੀ ਮਿਲਦਾ ਹੈ।
ਜੀ, ਬਿਲਕੁਲ। ਹੂੰ। ਜੀ।
ਇੱਕ ਗੱਲ।
ਹੂੰ।
ਹੁਣ ਇਦਾਂ ਹੀ ਕਈ ਘਟਨਾਵਾਂ ਨੇ, ਜਿਵੇਂ ਉੱਥੇ ਔਰਤਾਂ, ਅਮੀਰ ਲੋਕ ਜਿਹੜੇ ਨੇ, ਉਹਨਾਂ ਦੀਆਂ ਪਤਨੀਆਂ ਅਫਸਰਾਂ ਦੇ ਕੈਬਨ ਦੇ ਵਿੱਚ ਹੀ ਆਪਣੇ ਇਹ ਕੈਦੀ ਪਤੀਆਂ ਨੂੰ ਮਿਲਦੀਆਂ ਨੇ, ਠੀਕ ਹੈ।
ਜੀ।
ਈਵਨ then ਕਈ ਕੈਦੀਆਂ ਦੀਆਂ ਦੋਸਤ ਕੁੜੀਆਂ ਉਹਨਾਂ ਨੂੰ ਮਿਲਣ ਆਉਂਦੀਆਂ ਨੇ।
ਹੂੰ।
ਚਾਰਲਸ ਸੋਭਰਾਜ ਦੀ ਆਉਂਦੀ ਹੈ, ਬਾਹਰਲੇ ਦੇਸ਼ ਚੋਂ ਆਉਂਦੀ ਹੈ।
ਜੀ। ਹੂੰ।
ਚਾਰਲਸ ਸੋਭਰਾਜ ਜੇਲ੍ਹ ਦੇ ਵਿੱਚ ਇਦਾਂ ਤੁਰਿਆ ਫਿਰਦਾ ਹੈ ਕਿ ਉਹ ਜਿਵੇਂ ਜੇਲ੍ਹ ਦਾ ਮੁਲਾਜ਼ਮ ਹੋਵੇ, ਬੌਸ ਹੋਵੇ, ਹਨਾ, ਰਾਜ ਕਰਦਾ।
ਮੁਲਾਜ਼ਮ ਹੋਵੇ, ਰਾਜ ਕਰਦਾ ਹੈ ਜਿੱਦਾਂ। ਜੀ। ਜੀ।
ਸੋ ਇਹ ਗੱਲਾਂ ਓਨੀ ਬਖੂਬੀ ਨਾਲ Netflix ਨਹੀਂ ਕਰਦੀ ਜਿੰਨੀ ਬਖੂਬੀ ਨਾਲ ਕਿਤਾਬ ਨੇ ਕੀਤੀਆਂ।
ਹੂੰ, ਜੀ ਨਹੀਂ। ਜੀ, ਬਿਲਕੁਲ।
ਸੋ ਤੁਹਾਨੂੰ ਉਹ ਪੜ੍ਹ ਕੇ ਇੱਕ ਕਚਿਆਣ ਜਿਹੀ ਆਉਂਦੀ ਹੈ, ਯਾਰ ਤੁਸੀਂ ਕਿਸ ਦੇਸ਼ 'ਚ ਰਹਿਣ ਡਏ ਹੋ।
ਹੂੰ। ਹੂੰ। ਜੀ।
ਇਹ ਬੰਦਾ ਬੜੀ ਬਹੁਤ ਬੇਬਾਕੀ ਨਾਲ ਲਿਖਦਾ ਹੈ।
ਹੂੰ।
ਇੱਕ ਡਾਕਟਰ ਜਿਹੜਾ ਦੇਸ਼ ਦੇ ਰਾਸ਼ਟਰਪਤੀ ਦੀਆਂ ਅੱਖਾਂ ਦਾ ਡਾਕਟਰ ਹੈ, ਉਹਦੇ ਕਲੀਨਿਕ ਤੇ ਕੰਮ ਕਰਦੀ ਇੱਕ ਮੁਲਾਜ਼ਮ ਨਾਲ ਉਹਦਾ ਪਿਆਰ ਹੋ ਜਾਂਦਾ ਹੈ।
ਹੂੰ। ਜੀ।
ਡਾਕਟਰ ਦੀ ਪਤਨੀ ਨੂੰ ਪਤਾ ਲੱਗ ਜਾਂਦਾ ਹੈ। ਡਾਕਟਰ ਉਸ ਆਪਣੀ ਪ੍ਰੇਮਿਕਾ ਦੇ ਨਾਲ ਰਲ ਕੇ ਆਪਣੀ ਪਤਨੀ ਦਾ ਕਤਲ ਕਰਵਾ ਦਿੰਦਾ ਹੈ।
ਕਤਲ ਜੀ।
ਜਿਨ੍ਹਾਂ ਬੰਦਿਆਂ ਤੋਂ ਕਤਲ ਕਰਵਾਉਂਦਾ ਹੈ, ਉਹ ਦਿਹਾੜੀ ਦੇ ਦੋ ਮਜ਼ਦੂਰ ਨੇ, ਉਹਨਾਂ ਨੂੰ ਮਹਿਜ਼ ਪੰਦਰਾਂ ਸੌ ਰੁਪਇਆ ਦਿੱਤਾ ਜਾਂਦਾ ਹੈ।
ਹੂੰ। ਮਜ਼ਦੂਰ। ਜੀ।
ਉਹ ਬੰਦੇ ਦੋਨੇ ਭਰਾ ਜਿਹੜੇ ਨੇ, ਉਹ ਪੰਦਰਾਂ ਸੌ ਰੁਪਏ ਚ ਕਤਲ ਕਰ ਦਿੰਦੇ ਨੇ ਤੇ ਬਾਅਦ ਦੇ ਵਿੱਚ ਉਹ ਸਾਰੀ ਉਮਰ ਜਿਹੜੀ ਜੇਲ੍ਹ 'ਚ ਸੜ ਸੜ ਕੇ ਮਰਦੇ ਨੇ, ਉਹਨਾਂ ਨੂੰ ਫਾਂਸੀ ਲੱਗਦੀ ਹੈ।
ਜੀ। ਹੂੰ। ਜੀ।
ਔਰ ਅਸਲ ਦੋਸ਼ੀ ਉਹ ਡਾਕਟਰ ਤੇ ਉਹਦੀ ਪ੍ਰੇਮਿਕਾ ਜਿਹੜੀ ਹੈ, ਉਹ ਜੇਲ੍ਹ ਦੇ ਵਿੱਚ ਵੀ ਐਸ਼ ਕਰਦੇ ਨੇ ਤੇ ਫਿਰ ਛੇਤੀ ਛੁੱਟ ਕੇ ਵੀ ਬਾਹਰ ਆਉਂਦੇ ਨੇ।
ਹੂੰ। ਹੂੰ, ਬਿਲਕੁਲ।
ਇਦਾਂ ਹੀ ਕ੍ਰੰਪਟਨ ਗਰੀਵਜ਼ ਦਾ ਮਾਲਕ ਜਿਹੜਾ ਆ, ਉਹ ਕਿਸੇ ਗੁਨਾਹ ਵਿੱਚ ਅੰਦਰ ਜਾਂਦਾ ਹੈ ਤੇ ਉਹ ਉਸ ਗੁਨਾਹ ਤੋਂ ਬਾਅਦ ਰਾਤ ਨੂੰ ਸੁਪਰੀਮ ਕੋਰਟ ਦਾ ਚੀਫ ਜਸਟਿਸ ਅੱਧੀ ਰਾਤ ਨੂੰ ਫੈਸਲਾ ਕਰਦਾ ਕਿ ਇਹਨੂੰ ਜ਼ਮਾਨਤ ਦੇ ਦਿੱਤੀ ਹੈ।
ਹੂੰ। ਜੀ।
ਤਿਹਾੜ ਜੇਲ੍ਹ ਦਾ ਨਿਯਮ ਹੈ ਕਿ ਰਾਤ ਨੂੰ ਕਿਸੇ ਨੂੰ ਜ਼ਮਾਨਤ ਮਿਲ ਗਈ ਪਰ ਉਹ ਛੁੱਟੇਗਾ ਨਹੀਂ।
ਛੁੱਟੇਗਾ ਨਹੀਂ।
ਸੋ ਇਸ ਜੇਲਰ ਉੱਤੇ ਕਿੰਨਾ ਪ੍ਰੈਸ਼ਰ ਹੈ ਕਿ ਜਦ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਰਾਤ ਨੂੰ ਉੱਠ ਕੇ ਫੈਸਲਾ ਸੁਣਾਤਾ ਤੇ ਤੂੰ ਕੌਣ ਹੁੰਦਾ ਇਹਨੂੰ ਰਾਤ ਨੂੰ ਨਹੀਂ ਛੱਡਣ ਵਾਲਾ?
ਹੂੰ। ਜੀ। ਹੂੰ।
ਕਿੰਨਾ ਪ੍ਰੈਸ਼ਰ ਹੈ। ਉਸ ਪ੍ਰੈਸ਼ਰ ਦੇ ਵਿੱਚ ਉਹ ਬੰਦੇ ਨੇ ਪੈਂਤੀ ਸਾਲ ਨੌਕਰੀ ਕੀਤੀ ਤੇ ਪੈਂਤੀ ਸਾਲਾਂ 'ਚ ਹੁਣ ਤੁਸੀਂ ਦੇਖੋ ਨਾ ਕਿ ਭਾਰਤ ਦੀਆਂ ਜੇਲ੍ਹਾਂ 'ਚ ਹੋ ਕੀ ਰਿਹਾ, ਉਹਨੂੰ ਐਜ਼ it is ਉਹਨੇ ਕਿਤਾਬ 'ਚ ਬਿਆਨ ਕਰ ਕੇ ਰੱਖਤਾ।
ਜੀ, ਬਿਲਕੁਲ। ਹੂੰ। ਹੂੰ। ਜੀ।
ਸੋ ਮੈਂ ਤਾਂ ਇਸ ਦੇ ਲੇਖਕ ਨੂੰ ਤੇ ਉਹਦੀ ਕੋ-ਲੇਖਕ ਜਿਹੜੀ ਇੱਕ ਪੱਤਰਕਾਰ ਹੈ, ਉਹਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਤੁਸੀਂ ਤਾਂ ਕਮਾਲ ਦੀ ਗੱਲ ਕੀਤੀ ਹੈ ਕਿ ਹਰ ਘਟਨਾ ਤਾਂ ਇਸ ਸਿਸਟਮ ਨੂੰ ਜਿਹੜੀ ਹੈ ਉਹ ਪੰਚ ਕਰਦੀ ਹੈ ਤੇ ਤੁਸੀਂ ਹਰ ਉਹ ਘਟਨਾ ਜਿਹੜੀ ਹੈ ਉਹ ਬਖੂਬੀ ਨਾਲ ਲਿਖ ਦਿੱਤੀ ਹੈ।
ਜੀ। ਹੂੰ। ਜੀ। ਜੀ ਬਿਲਕੁਲ।
ਸੋ ਇਹ ਮੈਨੂੰ ਇਹਦਾ ਦੋਨਾਂ ਦਾ ਅੰਤਰ ਦੀਂਹਦਾ ਹੈ, ਜਿਹੜਾ ਅੰਤਰ Netflix ਦੀ ਉਸ ਵੈਬ ਸੀਰੀਜ਼ 'ਚ ਨੀਗਾ ਦਿਖਾਈ ਦਿੰਦਾ, ਇੱਥੇ ਬਹੁਤ ਕਲੀਅਰ ਦਿਖਾਈ ਦਿੰਦਾ ਹੈ।
ਹੂੰ। ਨਹੀਂ। ਜੀ ਸਰ, ਇਸ ਕਿਤਾਬ ਦਾ ਨਾਮ ਬਲੈਕ ਵਰੰਟ ਹੈ ਤੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਬਲੈਕ ਵਰੰਟ ਹੁੰਦਾ ਕੀ ਹੈ, ਕੀ ਭਾਵ ਹੈ ਇਸ?
ਬਲੈਕ ਵਰੰਟ ਮੈਨੂੰ ਵੀ ਇਹ ਜਿਹੜਾ ਆ ਇਸ ਕਿਤਾਬ ਤੋਂ ਪਤਾ ਲੱਗਾ, ਉਹ ਵਰੰਟ ਜਿਹਨੂੰ ਅਸੀਂ ਮੌਤ ਦਾ ਵਰੰਟ ਕਹਿ ਦਿੰਦੇ ਆ, ਜਦੋਂ ਕਿਸੇ ਨੂੰ ਫਾਂਸੀ ਹੁੰਦੀ ਹੈ ਤਾਂ ਆਖਰੀ ਤੇ ਰਾਸ਼ਟਰਪਤੀ ਵੀ ਜਦੋਂ ਰਹਿਮ ਦੀ ਅਪੀਲ ਨੂੰ ਖਾਰਜ ਕਰ ਦਿੰਦਾ ਹੈ ਤਾਂ ਤਰੀਕ ਨਿਰਧਾਰਤ ਹੁੰਦੀ ਹੈ ਤੇ ਉਹਦੇ ਤੇ ਹੁੰਦਾ ਕਿ ਇੰਨੀ ਤਰੀਕ ਇੰਨੇ ਵਜੇ ਟਿਲ ਡੈਥ ਇਹਨੂੰ ਫਾਂਸੀ ਲਟਕਾਇਆ ਜਾਣਾ।
ਜੀ। ਹੂੰ। ਜੀ। ਹੂੰ। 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 ਜੀ।
ਤੇ ਉਹ ਜਿਹੜਾ ਵਾਰੰਟ ਹੈ ਉਹ ਸਿੰਗਲ ਪੇਜ ਦਾ ਹੁੰਦਾ ਹੈ ਤੇ ਉਹਦੇ ਬਾਹਰ ਕਾਲਾ ਹਾਸ਼ੀਆ ਲੱਗਾ ਹੁੰਦਾ, ਉਹਨੂੰ ਤਾਂ ਬਲੈਕ ਵਾਰੰਟ ਕਹਿੰਦੇ ਨੇ।
ਹੂੰ।
ਤੇ ਉਹ ਵਾਰੰਟ ਜਿਹੜਾ ਆ ਉਹ ਉਸ ਬੰਦੇ ਨੂੰ ਦੇਣਾ ਹੁੰਦਾ ਜਿਹਨੂੰ ਫਾਂਸੀ ਲੱਗਣੀ ਹੈ।
ਜੀ।
ਇਹ ਡਿਊਟੀ ਜੇਲਰ ਦੀ ਬਣਦੀ ਹੈ ਤੇ ਜੇਲਰ ਇਹ ਸਾਰੀ ਪ੍ਰੈਕਟਿਸ ਜਿਹੜੀ ਕਰਦਾ।
ਹੂੰ।
ਇੱਕ ਬੰਦੇ ਨੇ, ਜੇਲਰ ਨੇ, ਜਿਹੜਾ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਪਰਵਰਿਸ਼ ਲਈ, ਰੋਜੀ ਰੋਟੀ ਲਈ ਲੱਗਾ ਹੈ, ਉਸ ਬੰਦੇ ਦੀ ਡਿਊਟੀ ਇਹ ਹੋ ਗਈ ਹੈ ਕਿ ਉਹਨੇ ਫਾਂਸੀ ਦੀ ਪ੍ਰਕਿਰਿਆ ਨੂੰ ਸਿਰੇ ਚਾੜਨਾ ਹੈ।
ਜੀ। ਹੂੰ। ਹੂੰ।
ਫਾਂਸੀ ਦੀ ਪ੍ਰਕਿਰਿਆ ਇੱਕ ਬੰਦੇ, ਜੀਂਦੇ ਜਾਗਦੇ ਬੰਦੇ ਨੂੰ ਮੌਤ ਦੇ ਘਾਟ ਉਤਾਰਨਾ ਹੈ।
ਜੀ।
ਇਹ ਉੱਥੇ ਭਾਵੇਂ ਉਹ ਡਾਕਟਰ ਹੋਣ ਜਾਂ ਹੋਰ ਮੈਜਿਸਟਰੇਟ ਸਾਹਿਬ ਹੋਣ ਜਾਂ ਹੋਰ ਅਧਿਕਾਰੀ ਹੋਣ ਜਿਹੜੇ ਫਾਂਸੀ ਵਾਲੀ ਟੀਮ ਦੇ ਵਿੱਚ ਸ਼ਾਮਲ ਨੇ।
ਹੂੰ। ਜੀ।
ਤੁਸੀਂ ਇਹ ਦੇਖੋ, ਭਾਵੇਂ ਉਹ ਜਿਹੜੇ ਲੀਵਰ ਖਿੱਚਣ ਵਾਲੇ ਜਿਹੜੇ ਜਲਾਦ ਹੋਣ, ਉਹਨਾਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਬੰਦੇ ਤਾਂ ਕਾਤਲ ਨਹੀਂ ਨਾ।
ਹੂੰ। ਜੀ। ਹੂੰ।
ਜੇ ਕਾਤਲ ਨਹੀਂ ਗਏ ਤੇ ਇਹ ਕਿਵੇਂ ਫਿਰ ਇੱਕ ਜੀਂਦੇ ਜਾਗਦੇ ਬੰਦੇ ਨੂੰ ਮੌਤ ਤੱਕ ਲੈ ਕੇ ਜਾਂਦੇ ਨੇ?
ਮੌਤ ਤੱਕ ਲੈ ਜਾਂਦੇ। ਜੀ ਬਿਲਕੁਲ।
ਤੇ ਉਹ ਬੰਦੇ ਜਿਹੜੇ ਮੌਤ ਨੂੰ ਗਲੇ ਲਾਉਣ ਜਾਂਦੇ ਨੇ, ਕਈ ਤਾਂ ਉਹਨਾਂ ਚੋਂ ਪਾਗਲ ਹੋ ਜਾਂਦੇ ਨੇ, ਕਈ ਵਿਚਾਰੇ ਡਿਪਰੈਸ਼ਨ ਚਲੇ ਜਾਂਦੇ ਨੇ, ਕੁਝ ਅਜੀਬ ਹਰਕਤਾਂ ਕਰਦੇ ਨੇ, ਕਈ ਰੋਣ ਲੱਗ ਪੈਂਦੇ ਨੇ ਤੇ ਕਈ ਲੋਕ ਜਿੰਦਾ ਦਿਲੀ ਦੇ ਨਾਲ ਉਸ ਮੌਤ ਨੂੰ ਸਵੀਕਾਰਦੇ ਵੀ ਨੇ।
ਹੂੰ। ਜੀ। ਹੂੰ। ਜੀ।
ਸੋ ਇਸ ਕਿਤਾਬ ਦੀ ਖਾਸੀਅਤ ਇਸ ਗੱਲ ਕਰਕੇ ਵੀ ਹੈ ਕਿ ਇਸ ਕਿਤਾਬ ਨੇ ਉਸ ਸਾਰੇ ਕੁਝ ਨੂੰ ਹੂਬਹੂ ਜਿਹੜਾ ਆ ਉਹ ਬਿਆਨ ਕੀਤਾ ਵੀ ਉਹ ਡੋਲ ਗਿਆ ਸੀ, ਉਹ ਐ ਹੋ ਗਿਆ ਸੀ, ਉਹ ਐ ਹੋ ਗਿਆ ਸੀ।
ਹੂੰ।
ਇਸ ਕਿਤਾਬ ਨੇ ਰੰਗੇ ਬਿੱਲੇ ਦੇ ਸੰਦਰਭ ਵਿੱਚ ਦੱਸਿਆ ਕਿ ਉਹਨਾਂ ਦੋਨਾਂ ਨੇ ਜੇਲ੍ਹ ਦੇ ਵਿੱਚ ਦਾੜ੍ਹੀ ਕੇਸ ਰੱਖ ਲਿਆ ਸੀ, ਰੱਬ ਦਾ ਨਾਂ ਲੈਣ ਲੱਗ ਪਿਆ ਸੀ, ਪਰੰਤੂ ਉਹ ਜਿਹੜਾ ਬਿੱਲਾ ਆ ਉਹ ਮਤਲਬ ਡਰ ਗਿਆ ਤੇ ਉਹ ਰੱਬ ਦਾ ਨਾਮ ਲੈਣ ਲੱਗ ਪਿਆ।
ਹੂੰ। ਜੀ। ਹੂੰ।
ਦੋਨਾਂ ਜਾਣਿਆਂ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ।
ਜੀ।
ਰੰਗੇ ਨੂੰ ਅੱਧੇ ਘੰਟੇ ਬਾਅਦ ਵੀ ਉਹਦੀ ਮੌਤ ਨਹੀਂ ਹੋਈ ਫਾਂਸੀ ਤੇ ਲਟਕੇ ਦੀ।
ਹੂੰ।
ਫਿਰ ਉਹਦੀਆਂ ਲੱਤਾਂ ਨੂੰ ਫੜ ਕੇ ਇੱਕ ਹੋਰ ਜਿਹੜਾ ਮੁਲਾਜ਼ਮ ਹੈ ਉਹ ਲਮਕਦਾ ਹੈ ਤੇ ਉਹਦੀ ਮੌਤ ਹੁੰਦੀ ਹੈ।
ਹੂੰ
ਫਿਰ ਜਦੋਂ ਮੌਤ ਹੁੰਦੀ ਹੈ ਤੇ ਫਿਰ ਉਹਨੂੰ ਲਾਹਿਆ ਜਾਂਦਾ ਹੈ।
ਹੂੰ
ਇਹਨਾਂ ਲੋਕਾਂ ਦੀਆਂ, ਖਾਸ ਕਰਕੇ ਜਿਹੜੇ ਇਹਨਾਂ ਨੂੰ ਫਾਂਸੀ ਹੁੰਦੀ ਆ, ਇਹਨਾਂ ਦੀਆਂ ਲਾਸ਼ਾਂ ਉਹਨਾਂ ਦੇ ਵਾਰਸਾਂ ਨੂੰ ਦੇਣੀਆਂ ਹੁੰਦੀਆਂ, ਪਰੰਤੂ ਲੇਖਕ ਲਿਖਦਾ ਕਿ ਅਸੀਂ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਉਹਨਾਂ ਦੇ ਵਾਰਸਾਂ ਨੂੰ ਨਹੀਂ ਦਿੱਤੀਆਂ।
ਜੀ
ਉਹ ਇੱਥੋਂ ਤੱਕ ਦੱਸਦਾ ਵੀ ਅਸੀਂ ਕਿੱਥੇ ਕਿੱਥੇ ਨਿਜ਼ਮ ਤੋੜੇ ਤੇ ਕਿਉਂ ਤੋੜੇ ਤੇ ਕੀ ਕਾਰਨ ਬਣੇ।
ਹੂੰ ਕਿਉਂ ਜੀ
ਇਹ ਇਸ ਕਰਕੇ ਬੜੀ ਰੌਚਕ ਬਣ ਜਾਂਦੀ।
ਜੀ। ਇਸੇ ਤਰ੍ਹਾਂ ਇਸ ਕਿਤਾਬ ਦੇ ਵਿੱਚ ਅਫਜ਼ਲ ਗੁਰੂ ਦੀ ਜਿਹੜੀ ਘਟਨਾ ਹੈ ਉਹ ਵੀ ਦੱਸੀ ਗਈ ਹੈ। ਸੋ ਲੇਖਕ ਇਸ ਘਟਨਾ ਨੂੰ ਕਿਵੇਂ ਬਿਆਨ ਕਰਦਾ ਇਸ ਕਿਤਾਬ ਦੇ ਵਿੱਚ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਇਸ ਸੰਦਰਭ ਦੇ ਵਿੱਚ ਮੈਨੂੰ ਲੇਖਕ ਦੀ ਜਿਹੜੀ ਅਪਰੋਚ ਹੈ ਉਹ ਬਹੁਤ ਨਿਰਪੱਖ ਹੋ ਕੇ ਸਾਰੀਆਂ ਘਟਨਾਵਾਂ ਨੂੰ ਦੇਖਦਾ।
ਜੀ ਜੀ।
ਅਫਜ਼ਲ ਗੁਰੂ ਵਾਲੀ ਘਟਨਾ ਨੂੰ Netflix ਨੇ ਨਹੀਂ ਫਿਲਮਾਇਆ। ਇੱਕ ਗੱਲ ਤਾਂ ਇਹ ਹੈ ਵੀ ਉਹਨੇ ਕਿਉਂ ਨਹੀਂ ਫਿਲਮਾਇਆ, ਇਹ ਮੈਨੂੰ ਸਮਝ ਨਹੀਂ ਆਉਂਦਾ, ਪਰੰਤੂ ਇਹ ਮੈਨੂੰ ਇਸ ਕਿਤਾਬ ਦੀ ਸਭ ਤੋਂ ਅਹਿਮ ਘਟਨਾ ਜਿਹੜੀ ਹੈ ਉਹ ਲੱਗਦੀ ਹੈ।
ਹੂੰ ਜੀ।
ਉਹ ਇਹ ਹੈ ਵੀ ਉੱਨੀ ਸੌ ਤਰਾਨਵੇਂ ਦੇ ਵਿੱਚ ਅਫਜ਼ਲ ਗੁਰੂ ਜਦੋਂ ਸਟੂਡੈਂਟ ਸੀ ਤਾਂ ਉਹ ਮੈਡੀਕਲ ਦਾ ਵਿਦਿਆਰਥੀ ਸੀ ਔਰ ਐਮ ਬੀ ਬੀ ਐਸ ਕਰਦਾ ਸੀ, ਤੇ ਉਹ ਭਾਵੁਕ ਹੋਇਆ ਅੱਤਵਾਦੀਆਂ ਦੇ ਗਰੁੱਪ ਨਾਲ ਰਲ ਜਾਂਦਾ ਤੇ ਪਾਕਿਸਤਾਨ ਚਲਾ ਜਾਂਦਾ।
ਹੂੰ ਜੀ ਹੂੰ
ਜਦੋਂ ਪਾਕਿਸਤਾਨ ਵਿੱਚ ਸਾਰੀ ਦੁਰਗਤ ਨੂੰ ਦੇਖਦਾ ਹੈ ਤੇ ਵਾਪਸ ਆਉਂਦਾ ਹੈ, ਕੋਈ ਕਤਲੋਗਾਰਤ ਨਹੀਂ ਕਰਦਾ, ਕਿਸੇ ਐਕਟੀਵਿਟੀ 'ਚ ਭਾਗ ਨਹੀਂ ਲੈਂਦਾ, ਤੋਂ ਐਸ ਟੀ ਐਫ ਦੇ ਮੋਹਰੇ ਆਤਮ ਸਮਰਪਣ ਕਰ ਦਿੰਦਾ ਹੈ।
ਜੀ ਜੀ।
ਆਤਮ ਸਮਰਪਣ ਕਰ ਦੇਣ ਤੋਂ ਬਾਅਦ ਉਹ ਨਾਰਮਲ ਜ਼ਿੰਦਗੀ ਜੀਣੀ ਚਾਹੁੰਦਾ ਹੈ, ਪਰ ਉਹਨੂੰ ਐਮ ਬੀ ਬੀ ਐਸ ਵਿੱਚ ਦੁਬਾਰਾ ਦਾਖਲਾ ਨਹੀਂ ਮਿਲਦਾ।
ਹੂੰ ਜੀ।
ਉਹਨੂੰ ਉਹ ਦੁਬਾਰਾ ਜ਼ਿੰਦਗੀ ਜਿਹੜੀ ਹੈ ਉਹ ਉਸ ਰੂਪ 'ਚ ਨਹੀਂ ਮਿਲਦੀ ਤੇ ਸਗੋਂ ਨਵੀਆਂ ਚੁਣੌਤੀਆਂ ਜਿਹੜੀਆਂ ਨੇ ਉਹਨੂੰ ਮਿਲਦੀਆਂ।
ਹੂੰ ਜੀ।
ਉਹ ਕਹਿੰਦਾ ਹੈ ਕਿ ਜਦੋਂ ਪਾਰਲੀਮੈਂਟ ਤੇ ਹਮਲਾ ਹੁੰਦਾ, ਪਾਰਲੀਮੈਂਟ ਤੇ ਹਮਲਾ ਕਰਨ ਵਾਲੇ ਪੰਜ ਮਿਲੀਟੈਂਟ ਜਿਹੜੇ ਨੇ ਉਹ ਉੱਥੇ ਹਮਲੇ ਦੌਰਾਨ ਮਾਰੇ ਜਾਂਦੇ ਨੇ ਜਵਾਬੀ ਹਮਲੇ 'ਚ।
ਜੀ। ਹੂੰ ਜੀ।
ਅਫਜ਼ਲ ਗੁਰੂ ਆਪ ਕਹਿੰਦਾ ਹੈ ਕਿ ਉਹਨਾਂ ਪੰਜਾਂ ਵਿੱਚੋਂ ਇੱਕ ਮੁਹੰਮਦ ਨਾਂ ਦਾ ਮਿਲੀਟੈਂਟ ਜਿਹੜਾ ਆ ਉਹ ਇਹਨੂੰ ਜਾਣਦਾ ਸੀ।
ਹੂੰ ਜੀ।
ਉਹ ਜਾਣਦਾ ਕਿੱਦਾਂ ਸੀ, ਇਹ ਬਹੁਤ ਰੌਚਕ ਗੱਲ ਹੈ।
ਹੂੰ
ਉਹ ਕਹਿੰਦਾ ਐਸ ਟੀ ਐਫ ਦਾ ਇੱਕ ਐਸ ਪੀ ਜਿਹਦਾ ਨਾਮ ਦਵਿੰਦਰ ਸਿੰਘ ਦੱਸਦਾ ਹੈ ਕਿ ਦਵਿੰਦਰ ਸਿੰਘ ਨੇ ਮੈਨੂੰ ਉਸ ਮੁਹੰਮਦ ਦਾ ਫੋਨ ਨੰਬਰ ਦਿੱਤਾ, ਉਹਨੇ ਮੈਨੂੰ ਕਿਹਾ ਤੂੰ ਇਸ ਬੰਦੇ ਦੀ ਮਦਦ ਕਰਨੀ ਹੈ।
ਜੀ ਹੂੰ ਜੀ।
ਮੈਂ ਉਹਨੂੰ ਫੋਨ ਕੀਤੇ ਤੇ ਉਹਨੂੰ ਦਿੱਲੀ ਤੱਕ ਰਿਹਾਇਸ਼ ਦਿਵਾਉਣ ਤੱਕ ਉਹਦੀ ਮਦਦ ਕੀਤੀ।
ਜੀ।
ਸੋ ਉਹ ਕਹਿੰਦਾ ਕਿ ਜੇ ਉਹ ਬੰਦਾ ਕੌਣ ਹੈ ਮੈਨੂੰ ਉਹਦੇ ਬਾਰੇ ਨਹੀਂ ਸੀ ਪਤਾ, ਉਹ ਪਾਰਲੀਮੈਂਟ ਤੇ ਅਟੈਕ ਕਰਨ ਜਾ ਰਿਹਾ ਮੈਨੂੰ ਉਹਦੇ ਬਾਰੇ ਨਹੀਂ ਸੀ ਪਤਾ।
ਹੂੰ ਜੀ।
ਜੇ ਇੱਕ ਭਾਰਤ ਦੀ ਫੌਜ ਦਾ ਅਫਸਰ ਇੱਕ ਇੱਕ ਗੁਨਾਹ ਕਰ ਤੇ ਕਰਵਾ ਰਿਹਾ ਹੈ ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਮੈਨੂੰ ਇਹਦੇ 'ਚ ਕਿਉਂ ਇਨਵੋਲਵ ਕੀਤਾ ਗਿਆ।
ਹੂੰ ਹੂੰ
ਉਹ ਕਹਿੰਦਾ ਕਿ ਮੈਨੂੰ ਦਿੱਲੀ ਤੋਂ ਕਸ਼ਮੀਰ ਆਉਣ ਲਈ ਆਖਿਆ ਗਿਆ।
ਜੀ।
ਜਦੋਂ ਮੈਂ ਦਿੱਲੀ ਤੋਂ ਕਸ਼ਮੀਰ ਆਇਆ ਤੇ ਉਹਨਾਂ ਨੂੰ ਮਿਲਿਆ ਅਟੈਕ ਤੋਂ ਦੋ ਦਿਨਾਂ ਬਾਅਦ, ਤੇ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਖਬਾਰਾਂ ਵਿੱਚ ਖਬਰਾਂ ਛਪੀਆਂ ਕਿ ਉਸ ਪਾਰਲੀਮਾਨੀ ਹਮਲੇ ਦਾ ਜਿਹੜਾ ਮੁੱਖ ਦੋਸ਼ੀ ਹੈ ਉਹ ਫੜ ਲਿਆ ਗਿਆ।
ਹੂੰ ਜੀ। ਹੂੰ ਜੀ ਹੂੰ
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਹ ਬੰਦਾ ਇਹ ਕਹਿੰਦਾ ਹੈ, ਪਾਰਲੀਮੈਂਟ 'ਚ ਕਹਿੰਦਾ ਹੈ, ਅਰੁੰਧਤੀ ਰਾਏ ਤੱਕ ਉਹਦੀ ਆਵਾਜ਼ ਜਾਂਦੀ ਹੈ ਵੀ ਉਹਦੀ ਗੱਲ ਨੂੰ ਸਮਝੋ, ਵੀ ਇਹ ਪੁਲਿਸ ਅਫਸਰ ਕੌਣ ਹੈ, ਇਹਦੀ ਇਨਕੁਆਇਰੀ ਕਰੋ।
ਜੀ। ਸਮਝੋ। ਹੂੰ
ਅਰੁੰਧਤੀ ਰਾਏ ਵਰਗੀ ਵੱਡੀ ਲੇਖਕਾ ਹਿੰਦੁਸਤਾਨ ਦੀ ਲੇਖ ਲਿਖਦੀ ਹੈ, ਪਰ ਕੋਈ ਗੱਲ ਨਹੀਂ ਹੁੰਦੀ, ਕੋਰਟ ਵਿੱਚ ਕੋਈ ਉਹਦੀ ਸੁਣਵਾਈ ਨਹੀਂ ਹੁੰਦੀ।
ਹੂੰ ਹੂੰ
ਇਸ ਕੇਸ ਵਿੱਚ ਚੌਂਤੀ ਬੰਦੇ ਨਿਰਦੋਸ਼ ਪਾਏ ਗਏ ਤੇ ਛੱਡੇ ਗਏ, ਜਦ ਕਿ ਅਫਜ਼ਲ ਗੁਰੂ ਬਾਰੇ ਇਹ ਵਿਅਕਤੀ ਲਿਖਦਾ ਹੈ ਕਿ ਅਫਜ਼ਲ ਗੁਰੂ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਫਾਂਸੀ ਦਿੱਤੀ ਗਈ ਹੈ, ਇਹ ਤੋਂ ਪਹਿਲਾਂ ਲੰਮਾ ਸਮਾਂ ਇਹਦੀ ਫਾਂਸੀ ਜਿਹੜੀ ਹੈ ਉਹ ਅਟਕਦੀ ਰਹੀ।
ਛੱਡੇ ਗਏ ਜੀ। ਜੀ। ਹੂੰ
ਅਟਕਦੀ ਇਸ ਕਰਕੇ ਰਹੀ ਕਿ ਜਦੋਂ ਏ ਪੀ ਜੇ ਅਬਦੁਲ ਕਲਾਮ ਸਾਹਿਬ ਦੇਸ਼ ਦੇ ਰਾਸ਼ਟਰਪਤੀ ਸੀ ਤਾਂ ਉਹਨਾਂ ਕੋਲ ਇਹਨਾਂ ਦੀ ਰਹਿਮ ਦੀ ਅਪੀਲ ਜਾਂਦੀ ਹੈ।
ਜੀ ਹੂੰ
ਏ ਪੀ ਜੇ ਅਬਦੁਲ ਕਲਾਮ ਹੋਰੀ ਇਹਨਾਂ ਦੀ ਜਿਹੜੀ ਰਹਿਮ ਦੀ ਅਪੀਲ ਹੈ ਉਹਨੂੰ ਨਾ ਖਾਰਜ ਕਰਦੇ ਨੇ ਤੇ ਨਾ ਉਹ ਉਹਦੇ ਤੇ ਰਹਿਮ ਕਰਦੇ ਨੇ।
ਜੀ।
ਸੋ ਇਸ ਕਰਕੇ ਉਹਨੂੰ ਫਾਂਸੀ ਨਹੀਂ ਲੱਗੀ, ਲੇਟ ਹੋਈ।
ਹੂੰ
ਉਸ ਤੋਂ ਬਾਅਦ ਜਦੋਂ ਪ੍ਰਤਿਭਾ ਪਾਟਲ ਦੇਸ਼ ਦੇ ਰਾਸ਼ਟਰਪਤੀ ਬਣਦੇ ਨੇ ਤੇ ਐਪਲੀਕੇਸ਼ਨ ਫੇਰ ਜਾਂਦੀ ਹੈ, ਨਾ ਪ੍ਰਤਿਭਾ ਪਾਟਲ ਨੇ ਉਹਨਾਂ ਨੂੰ ਐਪਲੀਕੇਸ਼ਨ ਖਾਰਜ ਕੀਤੀ, ਨਾ ਫਾਂਸੀ ਦੇਣ ਦਾ ਆਦੇਸ਼ ਦਿੱਤਾ।
ਜੀ ਜੀ।
ਸੋ ਇਸ ਕਰਕੇ ਦੋ ਰਾਸ਼ਟਰਪਤੀਆਂ ਨੇ ਉਹਦੇ ਕੇਸ ਨੂੰ ਸਮਝਿਆ ਵੀ ਇਹ ਬੰਦਾ ਨਿਰਦੋਸ਼ ਲੱਗਦਾ ਹੈ, ਇਹਦੀ ਕਿਤੇ ਗੱਲ ਤਾਂ ਹੈਗੀ ਹੈ।
ਸਮਝਿਆ ਜੀ।
ਜੇ ਉਹਦੇ 'ਚ ਇਹ ਗੱਲ ਹੈਗੀ ਹੈ, ਫਿਰ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਇਸ ਕਿਤਾਬ ਦਾ ਲੇਖਕ ਇਹ ਦੱਸਦਾ ਕਿ ਮੈਂ ਫਾਂਸੀ ਦੇ ਦੇਣ ਤੋਂ ਬਾਅਦ ਜਦੋਂ ਆਪਣੇ ਘਰ ਜਾਂਦਾ ਤਾਂ ਮੈਂ ਨਾਰਮਲ ਜ਼ਿੰਦਗੀ ਜੀਣਾ, ਮੈਂ ਆਪਣੇ ਘਰਦਿਆਂ ਨੂੰ ਜੇਲ੍ਹ ਦੇ ਮਸਲਿਆਂ 'ਚ ਇਨਵੋਲਵ ਨਹੀਂ ਕਰਦਾ, ਭਾਵੇਂ ਇਹਦਾ ਘਰ ਜੇਲ੍ਹ ਦੇ ਵਿੱਚ ਹੀ ਹੈ।
ਜੀ। ਜੀ।
ਠੀਕ ਹੈ, ਪਰ ਕਹਿੰਦਾ ਜਿਸ ਦਿਨ ਅਫਜ਼ਲ ਗੁਰੂ ਨੂੰ ਫਾਂਸੀ ਹੁੰਦੀ ਹੈ ਤਾਂ ਮੈਂ ਉਸ ਦਿਨ ਰੱਜ ਕੇ ਰੋਇਆ।
ਹੂੰ
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਹ ਉਹਦਾ ਰੋਣਾ ਇਸ ਗੱਲ ਨੂੰ ਸੰਕੇਤ ਕਰਦਾ ਹੈ ਕਿ ਮੈਂ ਉਸ ਬੰਦੇ ਦੇ ਨਾਲ ਸਮਾਂ ਬਤੀਤ ਕੀਤਾ ਹੈ, ਮੈਨੂੰ ਉਹ ਨਿਰਦੋਸ਼ ਲੱਗਦਾ ਹੈ।
ਜੀ ਹੂੰ
ਕਮਾਲ ਦੀ ਗੱਲ ਕੀ ਹੈ, ਕਹਿੰਦਾ ਕਿ ਅਖੀਰਲੇ ਵੇਲੇ ਸਾਨੂੰ ਇਹ ਹੁਕਮ ਹੈ ਕਿ ਅਸੀਂ ਚਾਹ ਦਾ ਕੱਪ ਉਹਨਾਂ ਦੇ ਨਾਲ ਪੀਣਾ, ਮਰਨ ਵਾਲੇ ਦੇ ਨਾਲ।
ਅੱਛਾ।
ਕਹਿੰਦਾ ਕਿ ਮੈਂ ਚਾਹ ਦਾ ਕੱਪ ਉਹਦੇ ਨਾਲ ਪੀਣਾ ਆ ਤੇ ਉਹ ਹੌਸਲੇ 'ਚ ਹੈ।
ਜੀ ਹੂੰ
ਉਹ ਕਹਿੰਦਾ ਵੀ ਮੇਰੇ ਪੁੱਤਰ ਨੇ ਮੈਨੂੰ ਬਾਪ ਦੇ ਰੂਪ 'ਚ ਨਹੀਂ ਦੇਖਿਆ, ਭਾਵੇਂ ਉਹ ਲੰਮਾ ਸਮਾਂ ਜੇਲ੍ਹ 'ਚ ਰਿਹਾ, ਪੁੱਤਰ ਜਵਾਨ ਹੋ ਗਿਆ, ਵੀ ਮੈਨੂੰ ਇਸ ਰੂਪ 'ਚ ਨਹੀਂ ਦੇਖਿਆ ਜੋ ਉਹਨੇ ਬਾਪ ਦਾ ਨਜ਼ਾਰਾ ਲੈਣਾ ਸੀ।
ਜੀ। ਹੂੰ
ਉਹ ਕਹਿੰਦਾ ਕਿ ਮੈਂ ਦੇਸ਼ ਅੰਦਰ, ਅਫਜ਼ਲ ਗੁਰੂ ਕਹਿੰਦਾ ਕਿ ਦੇਸ਼ ਅੰਦਰ ਫੈਲੇ ਭ੍ਰਿਸ਼ਟਾਚਾਰ ਦੇ ਖਿਲਾਫ ਲੜਨਾ ਚਾਹੁੰਦਾ, ਮੈਂ ਚਾਹੁੰਦਾ ਆ ਕਿ ਲੋਕ ਹਿਤੈਸ਼ੀ ਲੋਕ ਅੱਗੇ ਆਉਣ, ਮੈਂ ਚਾਹੁੰਦਾ ਕਿ ਪੋਲੀਟੀਕਲ ਤੰਤਰ ਦਾ ਕੋਹੜ ਖਤਮ ਹੋਵੇ ਪਰ ਮੈਂ ਅੱਤਵਾਦੀ ਨਹੀਂ ਤੇ ਅੱਤਵਾਦੀਆਂ ਨਾਲ ਮੇਰੇ ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ।
ਹੂੰ ਜੀ। ਸੰਬੰਧ ਨਹੀਂ ਜੀ।
ਉਹ ਕਹਿੰਦਾ ਹੈ ਕਿ ਭਾਰਤ ਵਾਸੀਓ, ਅੱਤਵਾਦ ਇੱਕ ਲਾਹਣਤ ਹੈ ਤੇ ਲਾਹਣਤ ਤੋਂ ਬਚ ਕੇ ਰਹੋ, ਭਾਵੇਂ ਮੈਂ ਅੱਤਵਾਦ ਦੀ ਭੇਟਾ ਚੜ੍ਹ ਚੱਲਿਆ, ਹੈਨਾ।
ਹੂੰ ਜੀ।
ਸੋ ਉਹ ਅਖੀਰ ਤੇ ਮੈਨੂੰ ਹੁਣ ਯਾਦ ਨਹੀਂ, ਇਹ ਕਿਸੇ ਫਿਲਮ ਦਾ ਗਾਣਾ ਗਾਉਂਦਾ ਹੈ ਜਿਸ ਗਾਣੇ ਦਾ ਮਤਲਬ ਇਹ ਹੈ ਕਿ ਉਹ ਜੀਵਨ ਕਾਹਦਾ ਜੀਵਨ ਹੈ ਜੇ ਲੋਕਾਂ ਦੇ ਲੇਖੇ ਨਾ ਲਾਇਆ।
ਹੈਗਾ ਤਾਂ ਮਾਫੀ ਚਾਹਾਂਗਾ ਕਿ ਮੈਨੂੰ ਗੀਤ ਦੱਸਣਾ ਚਾਹੀਦਾ ਸੀ ਕਿਹੜਾ ਹੈ।
ਜੀ।
ਸੋ ਉਹ ਕਹਿੰਦਾ ਕਿ ਉਹ ਗੀਤ ਮੈਂ ਅਫਜ਼ਲ ਦੇ ਨਾਲ ਬਹਿ ਕੇ ਗਾਇਆ ਤੇ ਫਿਰ ਮੈਂ ਅਫਜ਼ਲ ਨੂੰ ਕਿਹਾ ਵੀ ਇੱਕ ਕੱਪ ਚਾਹ ਹੋਰ ਹੋਵੇ, ਤਾਂ ਕਹਿੰਦਾ ਹਾਂ, ਇੱਕ ਕੱਪ ਹੋਰ ਪੀਂਦੇ ਆ।
ਹੂੰ ਹੂੰ ਜੀ ਜੀ।
ਤੇ ਕਹਿੰਦਾ ਹੈ ਕਿ ਮੈਂ ਅਫਜ਼ਲ ਦੀ ਉਹ ਰੀਝ ਪੂਰੀ ਨਹੀਂ ਕਰ ਸਕਿਆ।
ਹੂੰ
ਆਤਮ ਅੰਤਮ ਰੀਝ ਸੀ ਕਿ ਇੱਕ ਕੱਪ ਹੋਰ ਚਾਹ ਪੀ ਲਈਏ, ਮੈਂ ਪਿਲਾ ਸਕਦਾ ਸੀ, ਪਰ ਉਸ ਵੇਲੇ ਜੇਲ੍ਹ 'ਚ ਚਾਹ ਲੈ ਕੇ ਆਉਣ ਵਾਲਾ ਸਾਡਾ ਮੁਲਾਜ਼ਮ ਹੈ ਨਹੀਂ ਸੀ, ਇਸ ਕਰਕੇ ਮੈਂ ਉਹਦੀ ਆਖਰੀ ਖਾਹਿਸ਼ ਵੀ ਪੂਰੀ ਨਹੀਂ ਕਰ ਸਕਿਆ।
ਹੂੰ ਹੈ ਨਹੀਂ ਸੀ। ਹੂੰ
ਸੋ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਜਿਸ ਤਰ੍ਹਾਂ ਲੋਕ ਮਰ ਰਹੇ ਨੇ, ਜਿਸ ਤਰ੍ਹਾਂ ਅਮੀਰ ਲੋਕਾਂ ਲਈ ਜੇਲ੍ਹ ਦੇ ਵੱਖਰੇ ਕਾਨੂੰਨ ਨੇ ਤੇ ਗਰੀਬਾਂ ਲਈ ਵੱਖਰੇ ਨੇ, ਉਹਦੇ ਬਾਰੇ ਇਹ ਕਿਤਾਬ ਬਹੁਤ ਬਖੂਬੀ ਨਾਲ ਬਿਆਨ ਕਰਦੀ
ਹੂੰ ਹੂੰ ਜੀ। ਇਸੇ ਤਰ੍ਹਾਂ ਸਰ, ਮੇਰਾ ਇਸ ਕਿਤਾਬ ਨਾਲ ਸੰਬੰਧਿਤ ਇੱਕ ਸਵਾਲ ਹੈ ਕਿ ਵਹਿਮਾਂ ਭਰਮਾਂ ਬਾਰੇ ਵੀ ਇਹ ਕਿਤਾਬ ਕੁਝ ਦੱਸਦੀ ਹੈ?
ਹੈ। ਇਹ ਕਿਤਾਬ ਦੀ ਖਾਸੀਅਤ ਜਿਹੜੀ ਇਹ ਆ, ਜਿਹੜੀ ਇਹਨੂੰ ਹਲਕਾ ਫੁਲਕਾ ਕਰਦੀ ਹੈ, ਉਹ ਇਹ ਆ, ਕਹਿੰਦਾ ਕਿ ਹਿੰਦੁਸਤਾਨ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਨੇ ਜਿਹੜੇ ਵਹਿਮਾਂ ਭਰਮਾਂ 'ਚ ਵਿਸ਼ਵਾਸ ਕਰਦੇ ਨੇ।
ਜੀ।
ਇੱਕ ਲਾਲ ਕਿਤਾਬ ਹੈ ਜਿਹੜੀ ਜੋਤਿਸ਼ ਨਾਲ ਸੰਬੰਧਿਤ ਹੈ।
ਜੀ।
ਉਸ ਕਿਤਾਬ ਦੇ ਮੁਤਾਬਕ ਬਹੁਤ ਲੋਕ ਐਸੇ ਮੇਰੇ ਕੋਲ ਆਉਂਦੇ ਨੇ, ਕਹਿੰਦੇ ਨੇ ਸਾਨੂੰ ਜੇਲ੍ਹ ਦੀ ਰੋਟੀ ਖਿਲਾ ਦੇ।
ਹੂੰ
ਕੁਝ ਲੋਕ ਕਹਿੰਦੇ ਨੇ ਜੇਲ੍ਹ 'ਚ ਸਾਨੂੰ ਰਾਤ ਕੱਟ ਲੈਣ ਦੇ।
ਜੀ।
ਕੁਝ ਲੋਕ ਕਹਿੰਦੇ ਨੇ ਕਿ ਜੇਲ੍ਹ 'ਚ ਸਾਨੂੰ ਇਹ ਕੰਮ ਕਰ ਲੈਣ ਦੇ। ਕਹਿੰਦਾ ਮੈਂ ਉਸ ਸਾਰੇ ਕੁਝ ਨੂੰ ਹਾਸੋਹੀਣਾ ਸਮਝਦਾ ਰਿਹਾ, ਪਰ ਫਿਰ ਮੈਂ ਕੁਝ ਲੋਕਾਂ ਦੀ ਮਦਦ ਵੀ ਕਰਦਾ ਰਿਹਾ ਕਿ ਜੇ ਇਹਨਾਂ ਦੀ ਮਾਨਸਿਕ ਵਿਸ਼ਵਾਸ ਹੈ ਤਾਂ ਉਹ ਮੈਂ ਪੂਰਾ ਕਰਾਂ।
ਹੂੰ ਜੀ।
ਉਹ ਕਹਿੰਦਾ ਕਿ ਕਈ ਗਰਭਵਤੀ ਔਰਤਾਂ ਇਸ ਲਈ ਜੇਲ੍ਹ 'ਚ ਆ ਜਾਂਦੀਆਂ ਕਿ ਜੇਲ੍ਹ 'ਚ ਉਹਨਾਂ ਦੇ ਜਿਹੜੇ ਹੋਣ ਵਾਲਾ ਬੱਚਾ ਉਹ ਮੇਲ ਚਾਈਲਡ ਹੋਏਗਾ।
ਹੂੰ
ਕੁਝ ਲੋਕ ਇਸ ਲਈ ਵੀ ਜੇਲ੍ਹ 'ਚ ਆ ਜਾਂਦੇ ਨੇ ਕਿ ਉਹਨਾਂ ਦਾ ਹੋਣ ਵਾਲਾ ਜਿਹੜਾ ਬੱਚਾ ਉਹ ਯੋਧਾ ਪੈਦਾ ਹੋਏਗਾ।
ਜੀ।
ਉਹ ਫਿਰ ਜਦੋਂ ਇਹਦੀ ਤਹਿ ਤੱਕ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਭਗਵਾਨ ਵਿਸ਼ਨੂੰ ਦਾ ਰੂਪ ਧਾਰ ਕੇ ਕ੍ਰਿਸ਼ਨ ਜਦੋਂ ਜੇਲ੍ਹ 'ਚ ਪੈਦਾ ਹੁੰਦੇ ਨੇ ਤਾਂ ਉਹ ਕੰਸ ਦਾ ਅੰਤ ਕਰਦੇ ਨੇ।
ਹੂੰ ਜੀ।
ਸੋ ਸਾਡੇ ਮਿਥਿਹਾਸ ਵਿੱਚ ਜਿਸ ਤਰ੍ਹਾਂ ਕ੍ਰਿਸ਼ਨ ਦਾ ਜਨਮ ਲਿਖਿਆ ਹੋਇਆ ਹੈ ਤੇ ਇੱਕ ਕਪਟੀ ਰਾਜੇ ਦਾ ਅੰਤ ਲਿਖਿਆ ਹੋਇਆ, ਭਾਵੇਂ ਉਹ ਰਿਸ਼ਤੇ 'ਚ ਮਾਮਾ ਹੀ ਹੈ, ਵੀ ਉਹਦੇ ਨਾਲ ਉਹਦੇ ਨਾਲ ਜੁੜੀਆਂ ਹੋਣ ਕਰਕੇ ਕੁਝ ਗੱਲਾਂ ਐਸੀਆਂ ਨੇ ਕਿ ਲੋਕ ਜੇਲਰ ਤੱਕ ਐਸੀਆਂ ਹਾਸੋਹੀਣੀਆਂ ਸਿਫਾਰਸ਼ਾਂ ਲੈ ਕੇ ਆਉਂਦੇ ਨੇ, ਜਿਵੇਂ ਮੰਗਦੇ ਨੇ ਕਿ ਉਹ ਫਾਂਸੀ ਦੇ ਤਖਤੇ ਦੀ ਕੋਈ ਲੱਕੜੀ ਸਾਨੂੰ ਦੇ ਦਿਓ, ਜੇ ਸਾਡਾ ਬੱਚਾ ਡਰਦਾ ਹੈ, ਜੇ ਉਹਨੂੰ ਅਸੀਂ ਉਹਦੇ ਸਿਰਹਾਣੇ ਰੱਖਾਂਗੇ ਤੇ ਉਹ ਡਰਨੋਂ ਹਟ ਜਾਊਗਾ।
ਜੀ। ਹੂੰ ਹੂੰ ਜੀ। ਹੂੰ ਜੀ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਅਨੇਕਾਂ ਜਿਹੜੀਆਂ ਘਟਨਾਵਾਂ ਨੇ ਉਹ ਉਹ ਇਸ ਕਿਤਾਬ 'ਚ ਨੇ। ਜਦੋਂ ਅਸੀਂ ਇਸ ਕਿਤਾਬ ਨੂੰ ਪੜ੍ਹਨ ਲੱਗਦੇ ਹਾਂ, ਭਾਵੇਂ ਕਿਤਾਬ ਲਗਭਗ ਪੌਣੇ ਤਿੰਨ ਸੌ ਪੰਨਿਆਂ ਦੀ ਹੈ, ਪਰ ਤੁਹਾਡਾ ਜੀ ਨਹੀਂ ਕਰਦਾ ਕਿ ਤੁਸੀਂ ਇਸ ਕਿਤਾਬ ਨੂੰ ਛੱਡ ਕੇ ਕੋਈ ਹੋਰ ਕੰਮ ਕਰੋ।
ਜੀ।
ਤੁਸੀਂ ਫਿਰ ਇਸ ਕਿਤਾਬ ਨੂੰ ਖਤਮ ਕਰਨ ਵੱਲ ਹੀ ਅੱਗੇ ਵਧਦੇ ਰਹਿੰਦੇ ਹੋ।
ਜੀ, ਸੋ ਰੋਂਗਟੇ ਖੜੇ ਕਰਦੀ ਇਹ ਕਿਤਾਬ ਬਲੈਕ ਵਰੰਟ ਤੁਹਾਨੂੰ ਜ਼ਰੂਰ ਪੜ੍ਹ ਲੈਣੀ ਚਾਹੀਦੀ ਹੈ। ਬਹੁਤ ਕੁਝ ਇਹ ਕਿਤਾਬ ਜਿਹੜੀ ਹੈ ਬਿਆਨ ਕਰਦੀ ਹੈ। ਬਾਕੀ ਦੀ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਸਰ ਰਾਹੀਂ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ ਜੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।